ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਠੀਕ ਹੋ? ਤੇ ਆਟਾ ਖਤਮ ਹੋ ਗਿਆ ਸੀ, ਚੱਕੀ ਤੇ ਆਇਆ ਸੀ ਆਟਾ ਸਿੱਟਣ। ਤੇ ਹੁਣ ਉਰੇ ਛਿੰਦੂ ਹੈ ਨਹੀਂਗਾ, ਮੈਨੂੰ ਲੱਗਦਾ ਗਿਆ ਹੋਇਆ ਕਿਸੇ ਪਾਸੇ। ਤੇ ਚਲੋ ਦੇਖਦੇ ਆਂਗੇ ਬਾਕੀ ਫਿਰ ਆਪਾਂ ਹੁਣ ਕਿਵੇਂ ਬਣਦਾ ਗਾ। ਆਟਾ ਸਿੱਟਤਾ ਹੁਣ ਇੱਥੇ ਭਾਈ, ਗੈਰ ਹਾਜ਼ਰ ਆ ਬੰਦਾ। ਆਟਾ ਸਿੱਟਤਾ, ਬੰਦਾ ਗੈਰ ਹਾਜ਼ਰ ਆ।
ਆਹ ਤੇਰਾ ਪੁਆਇੰਟ, ਅਸੀਂ ਗਵਾਹ ਜੀ ਦੋ ਬੰਦੇ।
ਹੈਂ?
ਦੋ ਬੰਦੇ ਅਸੀਂ ਗਵਾਹ ਵਾ।
ਹੋਰ ਬੱਲੇ ਠੀਕ ਹੋ? ਵਧੀਆ। ਸਿਹਤਾਂ ਠੀਕ ਨੇ? ਵਧੀਆ। ਤੇ ਹੁਣ ਛਿੰਦੂ ਗਿਆ ਹੋਇਆ ਕਿਸੇ ਪਾਸੇ, ਦੇਖਦੇ ਆਂ ਕੀ ਬਣਦਾ ਗਾ ਫਿਰ। ਲੈ ਵੀ ਛਿੰਦੂ, ਮੈਂ ਭਾਈ ਆਟਾ ਰੱਖਤਾ, ਜਿਹੜਾ ਆਪਣਾ ਆਟਾ ਸੀਗਾ ਉਹ ਹੋ ਗਿਆ ਜੀ 41,600। ਤੇ ਹੁਣ ਆਪਾਂ ਚੱਲਦੇ ਆਂਗੇ ਤੇ ਪਾਈਏ ਚਾਲੇ ਫਿਰ, ਕਰੀਏ ਕੰਮ ਕਾਰ ਆਪਣੇ ਵੀ। ਦੇਖੋ, ਚੂਹਾ ਗਾ ਰਜਿੰਦਰਾ ਹਸਪਤਾਲ ਦੇ ਵਿੱਚ। ਮੇਰੇ ਹਿਸਾਬ ਨਾਲ ਵੀ ਇੱਕ ਉਹ ਫਿਰਦਾ, ਦੇਖੋ ਕਿੱਡੇ ਕਿੱਡੇ ਮੋਟੇ ਨੇ ਇਹ ਚੂਹੇ ਜਿਹੜੇ ਫਿਰਦੇ ਨੇਗੇ। ਆਹ ਦੇਖੋ। ਜਗਰੂਪ ਬਾਈ ਲੈਣ ਲੱਗ ਗਿਆ ਕਿੰਨੂ। ਮੈਨੂੰ ਲੱਗਦਾ ਹੁਣ ਇਹ ਕਿੰਨੂ ਆ ਜਿਹੜਾ ਸਾਹਮਣੇ ਹਸਪੀਟਲ ਦੇ ਸਾਹਮਣੇ ਹੀ ਹੈਗਾ। ਤੇ ਸ਼ਾਇਦ ਹੁਣ ਕਿੰਨੂ ਪਵਾ ਰਿਹਾ ਹੈਗਾ। ਤੇ ਉਦੋਂ ਬਾਅਦ ਦੇਖਦੇ ਆਂਗੇ ਕੀ ਬਣਦਾ। ਕੱਲੇ ਕਿੰਨੂ ਹੀ ਲੈਣੇ ਨੇਗੇ? ਹੈਂ? ਅਨਾਰ ਵੀ?
ਅਨਾਰ ਕੀ ਰੇਟ ਆ?
ਅਨਾਰ ਤੇ ਸ਼ਾਇਦ ਕਿੰਨੂ ਇਹ ਲਊਗਾ। ਅਨਾਰ ਦਾ ਕੀ ਰੇਟ ਚੱਲ ਰਿਹਾ ਹੁਣ? ਅਨਾਰ ਦਾ ਕੀ ਰੇਟ ਚੱਲ ਰਿਹਾ? ਅਨਾਰ ਦਾ 250 ਰੁਪਏ ਕਿਲੋ।
ਤੇ 200 ਨੂੰ ਲੈ ਕੇ ਗਿਆ ਪਰਸੋਂ।
ਫਰਕ ਹੋਊਗਾ। ਹੁਣ ਬਾਕੀ ਦੇਖਦੇ ਆਂਗੇ। ਅਨਾਰ ਨੂਰ ਵੀ ਕਹਿੰਦਾ 250 ਰੁਪਏ ਕਿਲੋ ਹੋ ਗਏ, ਫਰਕ ਪੈ ਗਿਆ। ਬਾਕੀ ਹੁਣ ਚੱਲਦੇ ਆਂਗੇ ਪਿੰਡ ਨੂੰ, ਪਟਿਆਲੇ ਆਏ ਸੀਗੇ। ਤੇ ਬਾਕੀ ਦੇਖਦੇ ਆਂਗੇ ਹੁਣ ਕੀ ਬਣਦਾ ਗਾ। ਪਾਉਣੇ ਆਂਗੇ ਚਾਲੇ। ਮੁੰਡੇ ਨੂੰ ਦਵਾਈ ਜੀ ਦਵਾਈ ਸੀਗੀ ਬਾਈ ਦੇ ਨੂੰ। ਚਲੋ ਫਿਰ ਹੁਣ ਚੱਲਦੇ ਆ ਪਿੰਡ ਨੂੰ। ਬਾਈ ਕਹਿੰਦਾ ਚਾਹ ਪੀਂਦੇ ਆਂਗੇ ਤੇ ਹੁਣ ਕੰਟੀਨ ਤੇ ਖੜ੍ਹ ਗਏ ਸੀਗੇ ਆਉਂਦੇ ਆਉਂਦੇ ਰਸਤੇ 'ਚ। ਤੇ ਆਹ ਖੜ੍ਹੀ ਹੈਗੀ ਗੱਡੀ। ਤੇ ਬਸ ਹੁਣ ਚਾਹ ਪਾਣੀ ਪੀ ਕੇ ਨਿਕਲਦੇ ਆਂ ਅਗਲੇ ਪਾਸੇ। ਦੇਖਦੇ ਆਂਗੇ ਕੀ ਪੀਵਾਂਗੇ ਹੁਣ, ਚਾਹ ਪੀਵਾਂਗੇ?
ਚਾਹ।
ਚਲੋ ਚਾਹ ਦੇਖਦੇ ਆਂਗੇ, ਚਾਹ ਪੀ ਕੇ ਤੇ ਚੱਲਦੇ ਆਂਗੇ ਫਿਰ। ਆਹ ਸਾਹਮਣੇ ਕੰਟੀਨ ਆ, ਬਸ ਚਾਹ ਪੀ ਕੇ ਆਪਾਂ ਨਿਕਲਦੇ ਆਂਗੇ। ਤੇ ਬਸ ਕੱਲੀ ਚਾਹ ਖਾ ਲਿਆ ਤੇ ਬੈਠਦੇ ਆਂਗੇ, ਦੇਖਦੇ ਆਂ, ਬੈਠਣ ਨੂੰ ਵੀ ਜਗ੍ਹਾ ਜੁਗਾ ਹੈ ਨਹੀਂਗੀ। ਤੇ ਬਾਈ ਕੰਟੀਨ ਹੈਗੀ ਤੇ ਆਹ ਜਿਹੜਾ ਹੈਗਾ ਮੇਨ ਰੋਡ ਆ ਗਿਆ ਇਹ ਪਟਿਆਲੇ ਤੋਂ ਬਠਿੰਡਾ ਬਾਈਪਾਸ ਲਾ ਲਓ, ਜੋ ਮਰਜ਼ੀ ਲਾ ਲਓ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਸਾਈਡ ਦੇ ਉੱਪਰ ਜੇ ਆਪਾਂ ਗੱਲ ਕਰੀਏ, ਉਹ ਸਾਹਮਣੇ ਬੋਰਡ ਵੀ ਲੱਗਿਆ ਹੋਇਆ ਹੈਗਾ। ਤੇ ਆਹ ਭਵਾਨੀਗੜ੍ਹ, ਸੰਗਰੂਰ, ਬਠਿੰਡਾ ਇਧਰਲੀ ਸਾਈਡ ਤੇ। ਜੇ ਆਪਾਂ ਗੱਲ ਕਰੀਏ, ਪਟਿਆਲਾ ਬਾਈਪਾਸ ਜਿਹੜਾ ਲੰਘ ਗਿਆ, ਤੁਸੀਂ ਬਾਈਪਾਸ ਦੇਖ ਰਹੇ ਹੋਗੇ, ਇਹ ਚੰਡੀਗੜ੍ਹ ਰਾਜਪੁਰੇ ਨੂੰ ਲੰਘ ਜਾਂਦਾ ਹੈਗਾ। ਤੇ ਚਲੋ ਵਧਦੇ ਆਂਗੇ ਫਿਰ, ਚਾਹ ਪੀ ਲਈਏ ਘੁੱਟ ਘੁੱਟ, ਨੀਂਦ ਜੀ ਆ ਰਹੀ ਸੀਗੀ।